ਕੀ ਨਾਂ ਕੀ ਭਾਈ ਆਪਣਾ?
ਆਪਣਾ ਨਾਮ ਬਲਜਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਪਿੰਡ ਦੁਬਲੀ ਜੀ।
ਕੀ ਮਸਲਾ ਆ ਆੜਾ ਗੋਲੀਆਂ ਚੱਲੀਆਂ ਤੇ?
ਆਇਆ ਨਹੀਂ, ਮਸਲਾ ਕੀ, ਇਦਾਂ ਮੁੰਡੇ ਫਿਰਦੇ ਸੀ ਇਹਦੇ ਮਗਰ ਮਗਰ, ਐਸੇ ਮੰਗਦੇ ਸੀ।
ਅੱਛਾ ਜੀ।
ਕਦੀ ਕਦੇ ਮਾਤਰ ਵਿਚਾਰਾ ਬੰਦਾ, ਚਲੋ ਬੰਦਾ ਸ਼ਰੀਫ ਸੀ, ਸਾਰੇ ਪਿੰਡ ਦਾ ਸਾਂਝਾ ਸੀ ਇਹ। ਕਦੀ ਕਿਸੇ ਨੂੰ ਇਹਨੇ ਕੋਈ ਗਰੀਬ ਆ ਗਿਆ, ਗੁਰਬਾ ਆ ਗਿਆ, ਕੋਈ ਲੈਣੇ ਵਾਲਾ, ਕੋਈ ਦੇਣ ਵਾਲਾ, ਕੋਈ ਉਦਾਂ ਫ੍ਰੀ ਵੀ ਆ ਕੇ ਮੰਗੇ ਤੇ ਕਿਸੇ ਨੂੰ ਮੋੜਦਾ ਨਹੀਂ ਸੀ। ਬਹੁਤ ਜ਼ਿਆਦਾ ਬੰਦਾ ਨੇਕ ਸੀਗਾ ਤੇ ਬਹੁਤ ਧੱਕਾ ਆਇਆ। ਵਿਚਾਰਾ ਬੈਠਾ ਸੀ ਦੁਕਾਨ 'ਚ, ਹਿਸਾਬ ਕਰਨ ਦੇ ਆਏ ਆ ਦੋ ਜਣੇ ਤੇ ਉਹ ਇੱਕ ਮੋਟਰਸਾਈਕਲ ਤੇ ਤੇ ਇੱਕ ਥੱਲੇ ਉਤਰਿਆ ਤੇ ਉਹਨੇ ਮਾਰੀਆਂ ਗੋਲੀਆਂ, ਇੱਕ ਮਾਰ ਕੇ ਗਾਂਹ ਗਏ ਨੇ।
ਇਹ ਜਿਹਦੀ ਮੌਤ ਹੋਈ ਹੈ, ਇਹਦਾ ਕੀ ਨਾਂ ਕੀ ਇਹਨਾਂ ਦਾ?
ਇਹਦੇ ਨਾਲ ਉਤਰਾਂ ਦੇ ਬਿੱਟੂ ਬਿੱਟੂ ਆਂਦੇ, ਉਤਰਾਂ ਸਿੱਧੇ ਨਾਂ ਦਾ ਪਤਾ ਨਹੀਂ ਕੀ ਆ, ਬਿੱਟੂ ਬਿੱਟੂ ਸਿੰਘ।
ਕਿੰਨੀ ਕੁ ਉਮਰ ਕਿੰਨੀ ਕੁ ਉਹਦੀ?
ਉਮਰ ਹੋਊਗੀ 30 35 ਸਾਲ ਦੀ ਉਮਰ, 40 ਦੀ ਹੋਊਗੀ ਇਹਦੀ, 40 ਕੁ ਸਾਲ ਦੀ ਉਮਰ ਹੋਊਗੀ।
ਇਹ ਕੀ ਮਸਲਾ ਕੋਈ ਫੌਤੀ ਫੌਤੀ ਦਾ? ਕੋਈ
ਹਾਂ, ਫਰੌਤੀ ਮੰਗਦੇ ਸੀ ਇਤੋਂ ਵਿਚਾਰੇ।
ਪਤਾ ਲੱਗਾ ਕੌਣ ਮੰਗਦਾ?
ਨਹੀਂ ਪਤਾ, ਨਹੀਂ, ਇੰਨਾ ਨਹੀਂ ਪਤਾ ਵੀ ਕੌਣ ਮੰਗਦਾ ਸੀ, ਕੌਣ ਨਹੀਂ ਮੰਗਦਾ। ਇਹਨਾਂ ਵੀ ਚਲੋ ਆਪਦਾ ਬੰਦੋਬਸਤ ਕਰੀ ਫਿਰਦੇ ਸੀ, ਪਰ ਹੁਣ ਆਏ ਦੋ ਜਣੇ ਤੇ ਬੈਠਾ ਸੀ ਦੁਕਾਨ ਤੇ।
ਕੀ ਨਾਂ ਕੀ ਭਾਈ ਆਪਣਾ?
ਆਪਣਾ ਨਾਮ ਬਲਜਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਪਿੰਡ ਦੁਬਲੀ ਜੀ।
ਕੀ ਮਸਲਾ ਆ ਆੜਾ ਗੋਲੀਆਂ ਚੱਲੀਆਂ ਤੇ?
ਆਇਆ ਨਹੀਂ, ਮਸਲਾ ਕੀ, ਇਦਾਂ ਮੁੰਡੇ ਫਿਰ।